ਸਿੰਧੀ ਬੂਟੀ ਨੂੰ ਫਿਲ ਕਰਾਂਗੇ। ਫਿਲ ਕਰਨੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੰਬਰ 1 ਤੇ 8 ਕੋਲੋਂ ਸੂਈ ਕੱਢਾਂਗੇ। ਇਹਦੇ ਕੋਲੋਂ ਆਪਾਂ ਨੰਬਰ 1 ਤੇ 8 ਕੋਲੋਂ ਸੂਈ ਕੱਢ ਕੇ ਤੇ ਆਪਾਂ ਇੱਥੋਂ ਪਹਿਲਾ ਧਾਗਾ ਚੱਕਾਂਗੇ। ਇਹ ਵਾਲਾ ਧਾਗਾ ਚੱਕ ਕੇ ਆਪਾਂ ਦੋ ਵਾਲੇ ਕਾਰਨਰ ਤੋਂ ਸੂਈ ਨੂੰ ਬਾਹਰ ਕੱਢ ਲਾਂਗੇ। ਦੋ ਵਾਲੇ ਕਾਰਨਰ ਤੋਂ ਜਦੋਂ ਸੂਈ ਨੂੰ ਬਾਹਰ ਕੱਢ ਲਿਆ, ਹੁਣ ਆਪਾਂ ਅੱਗੇ ਜਾਣਾਗਾ 4 ਵਾਲੇ ਕਾਰਨਰ ਤੇ। ਤਾਂ ਆਪਾਂ ਇੱਥੋਂ ਪਹਿਲਾਂ ਕਰੀਮ ਧਾਗਾ ਚੱਕ ਲਾਂਗੇ, ਕਰੀਮ ਕਲਰ ਵਾਲਾ, ਤੇ ਆਪਾਂ 4 ਵਾਲੇ ਕਾਰਨਰ ਤੋਂ ਸੂਈ ਨੂੰ ਬਾਹਰ ਕੱਢ ਲਾਂਗੇ। ਜਸਟ ਇੱਕ ਇੱਕ ਧਾਗਾ ਚੱਕੀ ਜਾਣਾ। ਫਿਰ ਆਪਾਂ 5 ਵਾਲਾ ਜਿਹੜਾ ਆਪਾਂ ਪਹਿਲਾ ਧਾਗਾ ਚੱਕ ਲਾਂਗੇ। ਤੁਸੀਂ ਇੱਕ ਕਾਰਨਰ ਤੋਂ ਸੂਈ ਬਾਹਰ ਕੱਢ ਕੇ ਉੱਪਰ ਦੀ ਘੁੰਮਣਾ ਸਿੱਧਾ, ਬਸ ਹੋਰ ਕੁਝ ਨਹੀਂ ਛੇੜਨਾ। ਇਹਦਾ ਵੀ ਆਪਾਂ ਪਹਿਲਾ ਧਾਗਾ ਚੱਕ ਲਿਆ। ਉਸ ਤੋਂ ਬਾਅਦ ਆਪਾਂ 6 ਵਾਲੇ ਕਾਰਨਰ ਤੋਂ ਸੂਈ ਨੂੰ ਬਾਹਰ ਕੱਢ ਲਿਆ। ਹੁਣ ਆਪਾਂ 7 ਵਾਲੇ ਕਾਰਨਰ ਦਾ ਵੀ ਪਹਿਲਾ ਧਾਗਾ ਚੱਕ ਲਾਂਗੇ। ਹੁਣ ਜਦੋਂ ਸਾਰੇ 'ਚ ਆਪਾਂ ਪਹਿਲਾਂ ਪਹਿਲਾਂ ਇੱਕ ਇੱਕ ਧਾਗਾ ਚੱਕੀ ਗਏ ਕਰੀਮ ਕਲਰ ਦਾ, ਉਸ ਤੋਂ ਬਾਅਦ ਹੁਣ ਜਦੋਂ ਆਪਣਾ ਲਾਸਟ ਸਟੈਪ ਹੈ ਇਹਦੇ ਕੰਪਲੀਟ ਕਰਨ ਦਾ, ਦੇਖੋ ਆਪਾਂ 7 ਕੋਲੋਂ ਹੀ ਪਹਿਲਾ ਧਾਗਾ ਚੱਕ ਲਾਂਗੇ। ਹੁਣ ਆਪਾਂ 8 ਕੋਲੇ ਜਾਣਾ ਤਾਂ ਬਾਕਸ ਦੇ ਅੰਦਰਲੀ ਸਾਈਡ ਵਾਲਾ ਪਹਿਲਾ ਧਾਗਾ ਚੱਕਾਂਗੇ, ਜਿਹੜਾ ਆਪਣਾ ਗ੍ਰੀਨ ਧਾਗਾ। ਇੱਕ ਆਪਾਂ ਕਰੀਮ ਚੱਕ ਲਿਆ 7 ਵਾਲਾ, ਅੱਗੇ ਆਪਾਂ ਪਹਿਲਾ ਧਾਗਾ ਜਿਹੜਾ ਆਪਣਾ ਗ੍ਰੀਨ ਹੈ, ਜਿਹੜਾ ਇਹਦੇ ਬਾਕਸ ਦੇ ਅੰਦਰਲੀ ਸਾਈਡ ਹੈ, ਇਹ ਵਾਲਾ ਚੱਕ ਲਿਆ। ਉਸ ਤੋਂ ਬਾਅਦ ਆਪਾਂ ਇਹ ਚੱਕ ਕੇ ਉਸ ਤੋਂ ਬਾਅਦ ਆਪਾਂ 8 ਵਾਲੇ ਕਾਰਨਰ ਤੋਂ ਸੂਈ ਨੂੰ ਬਾਹਰ ਕੱਢ ਲਿਆ। ਸੂਈ ਨੂੰ ਬਾਹਰ ਕੱਢ ਕੇ ਜਿੱਥੋਂ ਆਪਾਂ ਧਾਗਾ ਕੱਢਿਆ ਸੀ ਨੰਬਰ 1 ਕੋਲੋਂ, ਉੱਥੋਂ ਹੀ ਆਪਾਂ ਧਾਗਾ ਨੀਚੇ ਲੈ ਜਾਵਾਂਗੇ ਤਾਂ ਆਪਣੀ ਬੂਟੀ।